ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਪਿੰਡ ਮੱਲੀਆਂ, ਜਿੱਥੇ ਇਤਿਹਾਸਕ ਗੁਰਦੁਆਰਾ ਫਲਾਹ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ। ਇਹ ਗੁਰਦੁਆਰਾ ਸਾਹਿਬ ਅੰਮ੍ਰਿਤਸਰ ਤੋਂ ਜਲੰਧਰ ਜਾਂਦਿਆਂ ਜੀਟੀ ਰੋਡ ਤੇ ਸਥਿਤ ਕਸਬਾ ਜੰਡਿਆਲਾ ਗੁਰੂ ਤੋਂ ਬਾਅਦ ਆਉਂਦੇ ਪਿੰਡ ਮੱਲੀਆਂ 'ਚ ਸਥਿਤ ਹੈ। ਇੱਥੇ 24 ਘੰਟੇ ਦੇਗ ਨੂੰ ਰਗੜਾ ਲੱਗਦਾ ਰਹਿੰਦਾ ਹੈ ਤੇ ਆਉਂਦੀ ਜਾਂਦੀ ਸੰਗਤ ਇੱਥੋਂ ਦੇਗ ਤੇ ਸ਼ਰਦਾਈ ਛਕ ਕੇ ਜਾਂਦੀ ਹੈ। ਗੁਰੂ ਘਰ 'ਚ ਨਤਮਸਤਕ ਹੋ ਕੇ ਸੰਗਤ ਖੁਸ਼ੀਆਂ ਪ੍ਰਾਪਤ ਕਰਦੀ ਹੈ। ਆਓ ਤੁਹਾਨੂੰ ਦੇਗ ਨੂੰ ਰਗੜੇ ਲੱਗਦੇ ਦਿਖਾਉਂਦੇ ਹਾਂ, ਜਿੱਥੇ ਨਿਹੰਗ ਸਿੰਘ ਕਿੰਨੇ ਜੋਸ਼ ਦੇ ਨਾਲ ਰਗੜੇ ਲਾ ਰਹੇ ਨੇ। ਤੁਸੀਂ ਵੀ ਦੇਖੋ ਤੇ ਸੰਗਤ ਦੇਗ ਦਾ ਸੇਵਨ ਕਰ ਰਹੀ ਹੈ। ਆਜੋ ਗੱਲਬਾਤ ਵੀ ਕਰਵਾ ਦਿੰਦੇ ਹਾਂ ਤੇ ਸੁਣਦੇ ਹਾਂ ਕਿ ਕਿਵੇਂ ਜਿਹੜੀ ਹੈ ਇਹ ਦੇਗ ਤਿਆਰ ਹੁੰਦੀ ਹੈ ਤੇ ਇਹਦੇ ਵਿੱਚ ਕੀ ਕੀ ਪੈਂਦਾ ਹੈ, ਤੇ ਇਹ ਸਾਰੀ ਗੱਲਬਾਤ ਆਪਾਂ ਨਿਹੰਗ ਸਿੰਘ ਤੋਂ ਹੀ ਜਾਣਦੇ ਹਾਂ। ਤੇ ਇਸ ਤੋਂ ਇਲਾਵਾ ਆਪਾਂ ਇਹ ਵੀ ਜਾਣਦੇ ਹਾਂ ਕਿ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਕੀ ਹੈ। ਆਜੋ ਗੱਲਬਾਤ ਕਰਦੇ ਹਾਂ ਫਿਰ।
ਮੇਰਾ ਨਾਮ ਸੁਖਰਾਜ ਸਿੰਘ।
ਇਹ ਜਿਹੜਾ ਰਗੜਾ ਲਾਇਆ ਜਾ ਰਿਹਾ, ਕੀ ਇਤਿਹਾਸ ਹੈ, ਇਹਦੇ ਬਾਰੇ ਜਾਣਕਾਰੀ ਦਿਓ ਸੰਗਤਾਂ ਨੂੰ।
ਇੱਥੇ ਮਹਾਰਾਜ ਜਿੱਥੇ ਵੀ ਸ਼ਹੀਦਾਂ ਸਿੰਘਾਂ ਦੇ ਪਾਤਸ਼ਾਹ ਜੀ ਪੜਾਅ, ਨਿਹੰਗਾਂ ਸਿੰਘਾਂ ਦੇ ਪੜਾਅ ਵਾ, ਉੱਥੇ ਹਰ ਕੇ ਪੜਾਅ ਦੇ ਸ਼ਰਦਾਈਆਂ ਦੇਗਾਂ ਦਾ ਲੰਗਰ ਚੱਲਦਾ ਵਾ। ਇੱਥੇ ਰਾਤ ਦਿਨ 24 ਘੰਟੇ ਜਦੋਂ ਮਰਜ਼ੀ ਸੰਗਤ ਆਵੇ, ਕੁਛ ਛਕੇ, ਕੋਈ ਰੋਕ ਟੋਕ ਨਹੀਂ।
ਆਪਾਂ ਕਿਹੜੀ ਜਗ੍ਹਾ ਇਸ ਵੇਲੇ ਜੀ?
ਇਹ ਜਲੰਧਰ ਤੋਂ ਆਉਂਦੇ ਅੰਮ੍ਰਿਤਸਰ ਨੂੰ ਪਿੰਡ ਮੱਲੀਆਂ, ਜੀਟੀ ਰੋਡ ਦੇ ਉੱਪਰ ਹੀ ਗੁਰਦੁਆਰਾ ਵਾ, ਜੰਡਿਆਲਾ ਗੁਰੂ ਲਾਗੇ।
ਹਾਂਜੀ।
ਹਾਂਜੀ।
ਇਹ ਦੇਗਾਂ ਜਿਹੜੀਆਂ ਤਿਆਰ ਹੁੰਦੀਆਂ ਨੇ, ਫਿਰ ਇਹ ਕਿਸ ਤਰੀਕੇ ਨਾਲ ਸੰਗਤ ਆਉਂਦੀ ਹੈ, ਕਿੱਦਾਂ?
ਇੱਥੇ ਪਾਤਸ਼ਾਹ ਕੋਈ ਹਿਸਾਬ ਹੀ ਨਹੀਂ ਸੰਗਤ ਦਾ, ਬਹੁਤ ਜ਼ਿਆਦਾ ਸੰਗਤ ਹੁੰਦੀ। 24 ਘੰਟੇ ਰਾਤ ਦਿਨ ਆਉਂਦੀ ਰਹਿੰਦੀ ਸੰਗਤ ਇੱਥੇ। ਜਾਂਦੀ ਆਉਂਦੀ ਸੰਗਤ ਛਕਦੀ, ਰਾਹ 'ਚ ਕਿਤੇ ਵੀ ਪਾਣੀ ਹੈ ਨਹੀਂ, ਜਿਉਂ ਜਲੰਧਰ ਤੁਰੀਏ ਤੇ ਸੰਗਤ ਇੱਥੇ ਰੁਕ ਕੇ ਜਲ ਪਾਣੀ ਛਕ ਕੇ ਫੇਰ ਅੱਗੇ ਨੂੰ ਜਾਂਦੀ।
ਜਿਹੜੀ ਦੇਗ ਬਣਦੀ ਹੈ, ਇਹਦੇ ਵਿੱਚ ਕੀ ਕੀ ਪੈਂਦਾ?
ਜਿਹੜੀ ਦੇਗ ਸ਼ਰਦਾਈ, ਇਹਦੇ ਵਿੱਚ ਖਸਖਸ, ਬਦਾਮ, ਕਾਲੀਆਂ ਮਿਰਚਾਂ, ਮਗਜ਼, ਲਾਚੀਆਂ, ਲੌਂਗ ਵਗੈਰਾ ਪੈਂਦੇ।
ਜੀ, ਤੇ ਸ਼ਰਦਾਈ ਤੋਂ ਇਲਾਵਾ ਦੇਗ ਜਿਹੜੀ ਦੋ ਤਰ੍ਹਾਂ ਦੇ ਆਪਾਂ ਰੱਖੇ ਨੇ ਇੱਥੇ ਕੰਮ, ਉਹਨਾਂ ਦੇ ਵਿੱਚ ਕਿਸ ਤਰ੍ਹਾਂ ਫਰਕ?
ਹਾਂਜੀ, ਬਸ ਉਹ ਜਿਹੜੀ ਡਰੰਮੀ ਆ, ਉਹ 'ਚ ਸ਼ਰਦਾਈ ਆ, ਉੱਤੇ ਲਿਖਿਆ ਵੱਡੇ ਅੱਖਰਾਂ ਨਾਲ।
ਜੀ।
ਤੇ ਆਹ ਦੇਗ ਆ।
ਦੇਗ ਦੇ ਵਿੱਚ ਭੰਗ ਪੈਂਦੀ ਥੋੜੀ?
ਹਾਂਜੀ, ਦੇਗ 'ਚ ਭੰਗ ਪੈਂਦੀ। ਆਪਾਂ ਦੇਗ ਆਹਨੇ ਆਂ, ਸੁੱਖਾ ਆਹਨੇ ਆਂ, ਭੰਗ ਨਹੀਂ ਆਹਨੇ।
ਅੱਛਾ ਜੀ।
ਹਾਂਜੀ।
ਤੇ ਜ਼ਿਆਦਾ ਇਹਦੇ ਨਾਲ ਗੁਰਦੁਆਰਾ ਸਾਹਿਬ, ਇਹਦੀ ਇਤਿਹਾਸ ਦੇ ਬਾਰੇ ਵੀ ਜਾਣਕਾਰੀ ਦਿਓ ਥੋੜਾ।
ਪਾਤਸ਼ਾਹ ਇੱਥੇ ਇਤਿਹਾਸ, ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਨਾ ਰਾਤ ਠਹਿਰੇ ਇੱਥੇ। ਪਿੱਛੇ ਫਲਾਹ ਦਾ ਰੁੱਖ ਹੈ, ਕਿੱਲਾ ਗੱਡ ਕੇ ਤੇ ਘੋੜਾ ਬੰਨ੍ਹਿਆ ਸੀ ਉਹਨਾਂ ਨੇ। ਤੇ ਉਹ ਕਿੱਲਾ ਜਿਹੜਾ ਹਰਿਆ ਹੋਇਆ ਵਾ। ਹਾਂਜੀ, ਫਲਾਹ ਦਾ ਰੁੱਖ ਅਜੇ ਤੱਕ ਵਿਰਾਜਮਾਨ ਹੈ। ਹਾਂਜੀ।
ਤੇ ਖਾਲਸਾ ਜੀ, ਜਿੱਦਾਂ ਮਤਲਬ ਬਦਾਮ ਗਿਰੀਆਂ ਵਗੈਰਾ ਪੈਂਦੀਆਂ, ਉਹ ਗਰਮ ਹੁੰਦੀਆਂ ਨੇ, ਤੇ ਇਹ ਗਰਮੀ ਦਾ ਮਾਹੌਲ ਚੱਲ ਰਿਹਾ ਤੇ ਕਿਸ ਤਰ੍ਹਾਂ?
ਨਹੀਂ ਪਾਤਸ਼ਾਹ, ਜਦੋਂ ਰਗੜਾ ਵੱਜਦਾ ਨਾ, ਗਰਮੀ ਨਿਕਲ ਜਾਂਦੀ ਉਦੋਂ।
ਅੱਛਾ ਜੀ।
ਇੰਨੀਆਂ ਗਰਮ ਨਹੀਂ ਹੁੰਦੀਆਂ, ਕਿਉਂਕਿ ਰਗੜੇ ਨਾਲ ਜਦੋਂ ਪਰ ਰਗੜਾ ਲੱਗਣਾ ਵਾ, ਇਹ ਠੰਡੀਆਂ ਹੋ ਜਾਂਦੀਆਂ ਵਾ। ਹਾਂਜੀ। ਸ਼ਰਦਾਈ ਠੰਡੀ ਹੁੰਦੀ ਹੈ।
ਜਿਹਦੇ ਨਾਲ ਰਗੜਾ ਲਾਇਆ ਜਾ ਰਿਹਾ ਹੈ, ਕਿੰਨੇ ਕਿਲੋ ਦਾ ਹੋਊਗਾ ਤਕਰੀਬਨ? ਔਰ ਕਾਫੀ ਵੱਡਾ ਭਾਰਾ, ਤੇ ਕਿੰਨੇ ਕੁ ਜ਼ੋਰ ਲੱਗਦਾ ਹੈ?
ਪਾਤਸ਼ਾਹ ਜ਼ੋਰ ਕਾਹਦਾ, ਸ਼ਹੀਦਾਂ ਸਿੰਘਾਂ ਦੀ ਕਿਰਪਾ, ਮਹਾਰਾਜ ਜੀ ਹਰਗੋਬਿੰਦ ਪਾਤਸ਼ਾਹ ਜੀ ਉਹ ਰਗੜਾਉਣ ਵਾਲੇ ਆ, ਉਹਨਾਂ ਦੀ ਮਿਹਰ ਭਰਿਆ ਹੱਥ ਆ, ਗੇੜੀ ਜਾਈਦਾ ਵਾ।
ਵੈਸੇ ਕਿੰਨੇ ਕੁ ਕਿਲੋ ਦਾ ਹੋਏਗਾ ਜੀ?
ਇਹ ਮਹਾਰਾਜ ਕੋਈ ਓਦਾਂ ਅਣਜਾਣ ਜਣਾ ਚੁੱਕ ਨਹੀਂ ਸਕਦਾ, 50-60 ਕਿਲੋ ਦਾ ਭਾਰਾ ਬਹੁਤ ਜ਼ਿਆਦਾ।
ਠੀਕ ਹੈ।
ਹਾਂਜੀ।
ਇਹਦੇ ਨਾਲ ਰਗੜਾ ਲਾਉਣਾ, ਜਿਹੜਾ ਸਿੰਘ ਇੱਥੇ ਬੈਠ ਜਾਂਦਾ, ਉਹਨੂੰ ਫਿਰ ਤਾਕਤ ਕਿੱਦਾਂ, ਕਿੱਥੋਂ ਮਿਲਦੀ ਹੈ?
ਬਸ ਮਹਾਰਾਜ ਕਰਾਉਣ ਵਾਲੇ, ਆਪਾਂ ਜਿਉਂ ਸਵੇਰ ਤੋਂ ਆ ਜਾਈਦਾ ਵਾ, ਸ਼ਾਮ ਤੱਕ ਰਗੜੇ ਲਾਈ ਜਾਈਦੇ, ਚੱਲਦੇ ਰਹਿੰਦੇ ਰਗੜੇ।
ਤੇ ਡਿਊਟੀਆਂ ਲੱਗਦੀਆਂ ਕਿ ਕਿੱਦਾਂ ਜੀ?
ਨਹੀਂ, ਕੱਲਾ ਸਿੰਘ, ਚਾਹੇ ਮੈਂ ਚਾਹੇ ਮੇਰੇ ਪਿਤਾ ਜੀ ਹੁੰਦੇ ਆ।
ਅੱਛਾ।
ਹਾਂਜੀ, ਡੈਡੀ ਜੀ।
ਕਿੰਨੇ ਚਿਰ ਤੋਂ ਸੇਵਾ ਨਿਭਾ ਰਹੇ ਹੋ?
ਮੈਨੂੰ ਇੱਥੇ ਰਗੜੇ ਲਾਉਂਦੇ ਨੂੰ ਹੋਏ ਤੇ 3 ਕੁ ਸਾਲ ਹੀ ਹੋਏ ਆ, ਚੱਲਦੇ ਨੂੰ 40 45 ਸਾਲ ਹੋ ਗਏ। ਪਹਿਲਾਂ ਹੋਰ ਸਿੰਘ ਸੀ ਤੇ ਆਪਾਂ ਨੂੰ ਹੁਣ 2-3 ਸਾਲ ਹੀ ਹੋਏ ਜੇ। ਹਾਂਜੀ।
ਇਹ ਡਿਊਟੀ ਲੈਣ ਵਾਸਤੇ ਵੀ, ਸੇਵਾ ਲੈਣ ਵਾਸਤੇ ਵੀ ਤੁਹਾਨੂੰ ਕਿੱਦਾਂ ਕੋਈ ਇਹਦੀ ਜਾਣਕਾਰੀ ਹੋਣੀ ਚਾਹੀਦੀ ਹੈ, ਰਗੜਾ ਲਾਉਣ ਦੀ ਕਿੱਦਾਂ ਸਿੱਖਿਆ ਹੁੰਦਾ ਹੈ?
ਨਹੀਂ, ਸਿੱਖਿਆ ਨਹੀਂ, ਇਹ ਮਹਾਰਾਜ ਲਈ ਆਪਾਂ ਹੌਲੀ ਹੌਲੀ ਰਗੜਾ ਲਾਉਣਾ, ਜਾਚ ਆ ਜਾਂਦੀ ਰਗੜਾ ਲਾਉਣ ਦੀ। ਪਤਾ ਹੁੰਦਾ ਪਾਣੀ ਧਾਣੀ ਕਿੱਦਾਂ ਲਾਉਣਾ ਵਾ, ਜਿੱਦਾਂ ਵੀ ਕਰਨਾ ਵਾ। ਹਾਂਜੀ।
ਜਿਹੜੀਆਂ ਸ਼ਰਦਾਈ ਦੇ ਤੇ ਇਹ ਫਾਇਦੇ ਕੀ ਨੇ ਵੈਸੇ? ਸ਼ਰਦਾਈ ਦੇ ਸਰੀਰ ਦੇ ਵਾਸਤੇ ਫਾਇਦੇ ਕੀ?
ਸ਼ਰਦਾਈ ਬਾਹਰ ਠੰਡੀ ਹੁੰਦੀ ਆ, ਬਹੁਤ ਵਧੀਆ ਹੁੰਦੀ ਆ ਆਪਣੇ ਸਰੀਰ ਵਾਸਤੇ। ਹਾਂਜੀ।
ਗੁਰਦੁਆਰਾ ਸਾਹਿਬ ਦੇ ਬਾਰੇ ਜਾਣਕਾਰੀ ਦੇ ਦਿਓ ਇੱਕ ਵਾਰੀ ਫੇਰ।
ਹਾਂਜੀ, ਗੁਰਦੁਆਰਾ ਸਾਹਿਬ ਦਾ ਤੁਹਾਨੂੰ ਇਤਿਹਾਸ ਦੱਸਣ ਦਾ ਕਿ ਇੱਥੇ ਹਰਗੋਬਿੰਦ ਪਾਤਸ਼ਾਹ ਜੀ ਜੰਡਿਆਲੇ ਤੋਂ ਆਉਂਦੇ ਆ, ਰਾਤ ਇੱਥੇ ਠਹਿਰੇ ਸੀ। ਪਹਿਲਾਂ ਜੰਡਿਆਲਾ ਗੁਰੂ ਰੁਕਣ ਲੱਗੇ ਸੀ ਤੇ ਉਹ ਕਹਿੰਦੇ ਸੀ, ਮਹਾਰਾਜ ਸਾਡੇ ਕੋਲ ਤੁਹਾਡੇ ਵਾਸਤੇ ਰਸਤ ਬਸਤੇ ਆ, ਸਿਰਫ ਤੁਹਾਡੇ ਸਿੰਘਾਂ ਵਾਸਤੇ ਤੇ ਘੋੜਿਆਂ ਵਾਸਤੇ ਨਹੀਂ ਆ। ਤੇ ਮਹਾਰਾਜ ਕਹਿੰਦੇ ਜੇ ਅਸੀਂ ਫਿਰ ਅਸੀਂ ਵੀ ਨਹੀਂ ਛਕਣਾ, ਸਿੰਘਾਂ ਨੇ ਨਹੀਂ ਛਕਣਾ। ਤੇ ਮਹਾਰਾਜ ਫਿਰ ਨਾਰਾਜ਼ ਹੋ ਗਏ, ਐਨੂੰ ਚਾਲਾ ਪਾਤਾ ਸੀ। ਫਿਰ ਇੱਥੇ ਰਾਤ ਠਹਿਰੇ, ਇੱਥੇ ਫੱਕਰ ਦੀ ਜਗ੍ਹਾ ਵਾ, ਚਿਰਾਗ ਜਗਦੇ ਪੀਰਾਂ ਦੇ ਪਿੱਛੇ ਨਾਲ ਹੀ ਆ। ਤੇ ਉਹ ਫੱਕਰ ਕੋਲ ਰਹਿ ਕੇ ਮਹਾਰਾਜ ਰਾਤ ਰਹੇ ਆ। ਕਿੱਲਾ ਕੱਢਿਆ ਸੀ ਤੇ ਕਿੱਲਾ ਕੱਢ ਕੇ ਘੋੜਾ ਬੰਨਿਆ ਸੀ ਤੇ ਉਹ ਕਿੱਲਾ ਜਿਹੜਾ ਹਰਿਆ ਹੋਇਆ ਵਾ ਤੇ ਹਜੇ ਵੀ ਬਿਰਾਜਮਾਨ ਹੈ ਫਲਾਹ ਦਾ ਰੁੱਖ। ਹਾਂਜੀ।
ਇੱਥੇ ਜਿਹੜੀ ਕੋਈ ਮਾਨਤਾ ਹੋਵੇ ਕਿ ਕੀ ਮੰਗਿਆ ਕੁਝ ਜਿਹੜੀ ਆ ਔਲਾਦ ਵਗੈਰਾ ਦਾ ਵੀ?
ਮਹਾਰਾਜ ਸ਼ਹੀਦਾਂ ਸਿੰਘਾਂ ਦੀ ਹਰਗੋਬਿੰਦ ਪਾਤਸ਼ਾਹ ਕਿਰਪਾ ਵਾ, ਅਰਦਾਸਾਂ ਬੇਨਤੀਆਂ ਪੂਰੀਆਂ ਹੁੰਦੀਆਂ। ਸ਼ਹੀਦਾਂ ਦੀ ਰਸਤਾਂ ਬਸਤਾਂ ਹੁੰਦੀਆਂ, ਆਪਾਂ ਭੋਗ ਲਾਈਦਾ, ਅਰਦਾਸਾਂ ਬੇਨਤੀਆਂ ਕਰੀਦੀਆਂ ਵਾ ਤੇ ਉਧਰ ਵੀ ਅਰਦਾਸਾਂ ਬੇਨਤੀਆਂ ਹੁੰਦੀਆਂ ਵਾ। ਮਹਾਰਾਜ ਕਰਦੇ ਪੂਰੀਆਂ ਮਨੋਕਾਮਨਾ ਆਸਾਂ ਮੁਰਾਦਾਂ। ਤੇ ਉਧਰ ਫੱਕਰ ਦੀ ਜਗ੍ਹਾ ਬਾਬਾ ਨਮਾਣੇ ਸ਼ਾਹ ਹੋਇਆ ਪੀਰ, ਤੇ ਉਹਦਾ ਵੀਰਵਾਰ ਦੇ ਵੀਰ ਬਹੁਤ ਜ਼ਿਆਦਾ ਸੰਗਤ ਹੁੰਦੀ, ਤਿੰਨ ਚਾਰ ਪਿੰਡ ਆਉਂਦੇ ਤੇਲ ਪਾਉਣ।
ਠੀਕ।
ਹਾਂਜੀ, ਤੇ ਉਹਨਾਂ ਦੀ ਵੀ ਉਹ ਬਹੁਤ ਭਗਤੀ, ਉਹ ਵੀ ਅਰਦਾਸਾਂ ਮੁਰਾਦਾਂ ਪੂਰੀਆਂ ਕਰਦੇ ਆ।
ਇਹ ਕਿੰਨੇ ਕੁ ਵਾਰੀ ਇੱਥੇ ਰਗੜਾ ਲਾਉਣਾ ਪੈਂਦਾ ਦਿਨ ਦੇ ਵਿੱਚ ਤੁਹਾਨੂੰ?
ਬਸ ਦਿਨ ਸਵੇਰੇ 5 ਵਜੇ ਪਹਿਲਾਂ ਡੈਡੀ ਜੀ ਆਉਂਦੇ 10 ਵਜੇ ਤੱਕ, ਤੇ ਬਾਅਦ ਜਦੋਂ ਮੈਂ ਆ ਜਾ, ਬਾਅਦ 'ਚ ਆਪਾਂ ਲਾਈਏ, ਥੋੜੇ 20 25 ਰਗੜੇ ਲੱਗ ਜਾਂਦੇ ਇੱਥੇ ਸ਼ਰਦਾਈ ਦੇ ਤੇ ਪਾ ਕੇ ਸਾਰੇ।
ਠੀਕ ਹੈ। ਤੇ ਇੱਕ ਵਾਰੀ ਰਗੜਾ ਲਾਉਂਦੇ ਹੋ ਤੇ ਕਿੰਨੇ ਡਰਮ ਬਣ ਜਾਂਦੇ? ਇੱਕ ਡਰਮ ਬਣ ਜਾਂਦਾ ਕਿ ਨਹੀਂ?
ਨਹੀਂ ਜੀ, ਇੱਕ ਡਰਮ 'ਚ ਪੰਜ ਰਗੜੇ ਪੈਂਦੇ ਆ ਸ਼ਰਦਾਈ ਦੇਗ ਦੇ, ਤੇ ਸ਼ਰਦਾਈ ਦੇ ਦੋ ਪੈਂਦੇ ਇੱਕ ਡਰਮ।
ਤੇ ਕਿੰਨੇ ਡਰਮ ਜਿਹੜੇ ਖਾਲੀ ਹੋ ਜਾਂਦੇ ਸਾਰੇ?
ਤੇ ਲਾ ਲਓ ਕਿ ਜਿਹੜਾ ਇੱਕ ਡਰਮ ਆ ਨਾ, ਸਿਰਫ 1.5 ਘੰਟਾ 2 ਘੰਟੇ ਕੱਢਦਾ। ਹਾਂਜੀ।
ਮਤਲਬ ਕਈ ਵਾਰ ਜਿਹੜਾ ਰਗੜਾ ਲਾਉਣਾ ਪੈਂਦਾ।
ਹਾਂਜੀ, ਰਗੜੇ ਲਾਉਣੇ ਹੀ ਪੈਂਦੇ ਆ, ਜਿਉਂ ਸਵੇਰ ਤੋਂ ਸ਼ਾਮ ਤੱਕ ਮਹਾਰਾਜ ਦੀ ਕਿਰਪਾ ਨਾਲ ਚੱਲਦੇ ਰਹਿੰਦੇ ਆ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਧੰਨਵਾਦ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਛੇਵੇਂ ਪਾਤਸ਼ਾਹ ਜਿਹੜੇ ਆ, ਇਹ ਦਰਬਾਰ ਸਾਹਿਬੋਂ ਆਏ ਸੀ ਤੇ ਬਾਬਾ ਬਕਾਲਾ ਸਾਹਿਬ ਜਾਣਾ ਸੀ ਇਹਨਾਂ ਨੇ, ਤੇ ਮੱਲੀ ਰਾਤ ਵੀ ਰਹੇ ਆ ਤੇ ਦਿਨੇ ਵੀ ਰਹੇ ਆ, ਤੇ ਘੋੜੇ ਦਾ ਕਿੱਲਾ ਠੋਕਿਆ ਉਹਨਾਂ ਨੇ ਫਲਾਹ ਸਾਹਿਬ ਦਾ, ਤੇ ਉਹਦਾ ਫਲਾਹ ਦਾ ਰੁੱਖ ਹੋਇਆ ਵਾ, ਤੇ ਇਹਨੂੰ ਤਾਈਓ ਆਂਦੇ ਆ ਫਲਾਹ ਸਾਹਿਬ, ਗੁਰੂ ਹਰਗੋਬਿੰਦ ਸਾਹਿਬ ਦਾ, ਛੇਵੇਂ ਪਾਤਸ਼ਾਹ ਦਾ ਫਲਾਹ ਸਾਹਿਬ। ਤੇ ਬੜੀ ਚੜ੍ਹਦੀ ਕਲਾ ਵਾ ਤੇ ਜੈ ਜੈਕਾਰ ਹੋਣ ਡਈ ਆ। ਰਾਤ ਦਿਨ ਮਹਾਰਾਜ ਰਹੇ ਆ ਤੇ ਰਾਤ ਦਿਨ ਲੰਗਰ ਚੱਲਦੇ ਆ, ਸ਼ਰਦਾਈਆਂ ਚੱਲਦੀਆਂ, ਦੇਗਾਂ ਚੱਲਦੀਆਂ, ਚਾਵਾਂ ਚੱਲਦੀਆਂ, ਗੱਫੇ ਚੱਲਦੇ ਆ ਤੇ ਜੈ ਜੈਕਾਰ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੀਗੇ ਗੁਰੂ ਸਾਹਿਬ ਇੱਥੇ ਆਏ ਸੀਗੇ ਤਾਂ ਹੋਰ ਜੰਡਿਆਲੇ ਰੁਕਣ ਦੀ ਗੱਲ ਹੋਈ ਸੀਗੀ, ਤਾਂ ਉਸ ਤੋਂ ਬਾਅਦ ਇੱਥੇ ਕਹਿੰਦੇ ਕੋਈ ਇਦਾਂ ਦੀ ਗੱਲਬਾਤ ਕੀ ਸੀ?
ਜੰਡਿਆਲੇ ਰੁਕਣ ਲੱਗੇ ਸੀ ਜੇ ਜੰਡਿਆਲੇ ਵਾਲਿਆਂ ਕੀ ਕੀਤਾ ਵੀ ਇੰਨਾ ਪ੍ਰੇਮ ਨਹੀਂ ਇਹਨਾਂ ਨਾਲ ਕੀਤਾ। ਘੋੜੇ ਹੀ ਬਾਬਿਆਂ ਦੇ ਨਾਲ, ਤੇ ਘੋੜਿਆਂ ਤੋਂ ਫਿਰ ਉਹਨਾਂ ਨੇ ਆਖਿਆ ਵੀ ਇੰਨੀ ਜਗ੍ਹਾ ਨਹੀਂ ਸਾਡੇ ਕੋਲ ਹੈਗੀ, ਤੇ ਛੇਵੇਂ ਪਾਤਸ਼ਾਹ ਫਿਰ ਇੱਥੇ ਆ ਗਏ। ਇੱਥੇ ਫਿਰ ਉਹ ਲੰਗਰ ਪਕਾ ਕੇ ਤੇ ਫਿਰ ਇੱਥੇ ਲਿਆਏ ਆ। ਛੇਵੇਂ ਪਾਤਸ਼ਾਹ ਰਾਤ ਵੀ ਰਹੇ ਆ ਤੇ ਦਿਨ ਵੀ ਰਹੇ ਆ, ਤੇ ਰਾਤ ਦਿਨ ਲੰਗਰ ਤਾਈਓ ਚੱਲਦਾ ਵਾ। ਹਾਂਜੀ।
ਤੇ ਇਹ ਇੱਥੋਂ ਦੀ ਕਿਹੜੀ ਕਿਹੜੀ ਮਾਨਤਾ ਜਿਹੜੀ ਹੈ, ਕਿਹੜੀਆਂ ਕਿਹੜੀਆਂ ਲੋਕ ਸੁੱਖਣਾ ਸੁੱਖਦੇ ਨੇ ਜਿਹੜੀਆਂ ਪੂਰੀਆਂ ਹੁੰਦੀਆਂ ਨੇ?
ਜਿਹੜੀ ਮਰਜ਼ੀ ਸੁੱਖਣਾ ਸੁੱਖੋ। ਹਾਂ, ਮੈਂ ਆਪਣੀ ਗੱਲ ਦੱਸਦਾ ਤੁਹਾਨੂੰ। 12 ਸਾਲ ਮੇਰੇ ਨਿਆਣਾ ਨਹੀਂ ਹੋਇਆ ਤੇ ਅਰਦਾਸ ਕੀਤੀ ਮਹਾਰਾਜ ਗਾੜੀ ਤੇ ਮਹਾਰਾਜ ਮੈਨੂੰ ਜੀਆ ਜੰਤ ਪਹਿਲਾਂ ਦੋਗੇ ਤੇ ਮੈਂ ਫੇਰ ਸੇਵਾ ਕਰਨੀ ਹੈ। ਤੇ ਮਹਾਰਾਜ ਨੇ ਫਿਰ 12 ਸਾਲੀ ਤਿੰਨ ਮੁੰਡੇ ਤੇ ਇੱਕ ਕੁੜੀ ਮੇਰੀ ਹੋਈ ਹੈ, ਤੇ ਜੈ ਜੈਕਾਰ ਹੋਈ ਹੈ। ਇਹ ਤੋਂ ਵੱਡੀ ਹੋਰ ਸੁੱਖਣਾ ਕਿਹੜੀ ਹੈ? 12 ਸਾਲ ਡਾਕਟਰੀ ਇਲਾਜ ਸਭ ਵੇਖ ਲਿਆ, ਕੋਈ ਨੁਕਸ ਨਹੀਂ ਸਾਡੇ 'ਚ, ਤੇ ਇਹ ਨੁਕਸ ਕਰਮਾਂ ਦਾ ਸੀ ਤੇ ਛੇਵੇਂ ਪਾਤਸ਼ਾਹ ਨੇ ਸਾਡੀ ਆਸ ਪੂਰੀ ਕਰਤੀ ਆ, ਬਾਬੇ ਨਿਮਾਣੇ ਸ਼ਾਹ ਨੇ। ਹਾਂਜੀ।
ਇਹ ਕਿਹੜੀ ਜਗ੍ਹਾ ਤੇ ਪੈਂਦਾ ਜੀ? ਇਹ ਥੋੜੀ ਮੱਲੀਆਂ ਪਿੰਡ ਜਿਹੜਾ ਆ, ਉਹ ਕਿਹੜੀ ਜਗ੍ਹਾ ਤੇ, ਕਿਹੜਾ ਰਸਤਾ ਪੈਂਦਾ ਜੀ ਦੱਸੋ ਥੋੜ੍ਹਾ।
ਇਹ ਜੀਟੀ ਰੋਡ ਹੀ ਆ, ਜਿਹੜਾ ਦਰਬਾਰ ਸਾਹਿਬ ਨੂੰ ਜਾਂਦਾ ਅੰਮ੍ਰਿਤਸਰ ਜੀਟੀ ਰੋਡ ਉਹੀ ਆ।
ਮਤਲਬ ਅੰਮ੍ਰਿਤਸਰ ਤੋਂ ਜਲੰਧਰ ਤੇ ਜਲੰਧਰ ਤੋਂ?
ਹਾਂ, ਇਹ ਦੂਰ ਤੱਕ ਇਹੋ ਹੀ ਜਾਂਦਾ, ਬੰਬੇ ਕਲਕੱਤੇ ਜੀਟੀ ਰੋਡ ਉਹ ਆਏ ਵੱਡੀ ਸੜਕ। ਹਾਂਜੀ।
ਲਗਭਗ ਸਾਰੀ ਸੰਗਤ ਰੋਕ ਕੇ ਜਾਂਦੀ ਹੈ ਤੇ
ਸਾਰੀ ਰੁੱਕ ਕੇ।
ਦੇਗ ਦਾ ਪ੍ਰਸ਼ਾਦ ਜਿਹੜਾ ਦਿੱਤਾ ਜਾਂਦਾ ਇੱਥੇ?
ਦੇਖਦਾ ਦਿੱਤਾ ਜਾਂਦਾ, ਬਾਬੇ ਦੀਪ ਸਿੰਘ ਨੇ ਰਗੜੇ ਲਾਏ ਆ ਤੇ ਰਗੜੇ ਲਾਉਣ ਡਏ ਆ। ਹਾਂਜੀ, ਜਿੱਥੇ ਨਿਹੰਗਾਂ ਸਿੰਘਾਂ ਦਾ ਡੇਰਾ ਵਾ ਉੱਥੇ ਰਗੜੇ ਲੱਗਦੇ ਆ, ਦੇਗਾਂ ਤੇ ਸ਼ਰਦਾਈਆਂ। ਹਾਂਜੀ।
ਠੀਕ ਹੈ।
ਹਾਂਜੀ, ਮਹਾਰਾਜ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।